ਨਾਨਕ ਨਾਮ ਚੜ੍ਹਦੀਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਨਹੀਂ, ਵੰਡ ਲਓ ਆਪਸ ਵਿੱਚ ਹੀ, ਕੋਈ ਗੱਲ ਨਹੀਂ।
ਅੱਛਾ, ਜਿਹੜਾ XL ਹੈ ਨਾ, ਉਹ ਲੰਬੇ ਨੂੰ ਦੇਣੀ ਜੇ, L ਛੋਟੇ ਨੂੰ ਦੇਣੀ। M।
ਲੰਬੇ ਲੰਬੇ ਨੂੰ ਲੈ ਲਓ।
ਆਹ ਛੋਟੇ ਨੂੰ M।
ਆ L ਛੋਟੇ ਨੂੰ, M ਛੋਟੇ ਨੂੰ ਦੋ। L ਵਾਲਾ ਲੰਬਾ।
ਡਬਲ XL। ਇੱਥੇ ਪਾ ਕੇ ਹੁਣੇ ਚੈੱਕ ਕਰ ਲਓ ਯਾਰ।
ਐਮ।
ਜੇ ਕੋਈ ਚੇਂਜ ਕਰਨੀ ਹੈ।
ਠੀਕ ਹੈ।
ਪਾ ਲਾ, ਪਾ ਲਓ ਯਾਰ,
ਡਬਲ XL ਨਹੀਂ, 35 ਨੰਬਰ, 35।
ਹੁਣੇ ਪਾ ਕੇ ਚੈੱਕ।
ਸਾਰੇ ਪਾਓ।
ਆ ਦੇ ਯਾਰ ਬਾਬੇ।
XL।
ਚਲੋ ਬਾਬਾ ਜੀ, ਹੋ ਗਿਆ।
ਇਹਨਾਂ ਹੋ ਗਿਆ, ਤੁਹਾਨੂੰ ਮਿਲ ਗਈ?
XL ਆ ਲੰਬਾ ਮੁੰਡਾ। ਐਮ ਨਹੀਂ ਆਉਣਾ ਤੁਹਾਨੂੰ, ਐਮ ਉਹਨੂੰ ਆਉਣਾ।
ਨਿੱਕੀ ਆ ਤੇ ਡੈਡੀ ਨੂੰ ਦੇਣੀ ਆ।
ਸਭ ਤੋਂ ਛੋਟਾ ਸਾਈਜ਼ ਹੈ। ਚਲੋ ਚਲੋ,
ਤੇ ਛੋਟਾ ਨਹੀਂ ਪੁੱਤ ਹੈਗਾ।
ਹੋ ਗਿਆ, ਮੁੱਕ ਗਿਆ।
XL।
XL ਆ ਵੀਰ ਨੂੰ ਦਿਓ, ਆ ਵੀਰ ਨੂੰ XL ਦੇ ਯਾਰ। ਇੱਧਰ ਫੜਾ ਯਾਰ।
ਇੱਧਰ ਰੋਡ ਤੇ ਨਾ ਹੋ, ਦੇਖੋ, ਟ੍ਰੈਫਿਕ ਨਾ ਜਾਮ ਕਰੀਏ ਆਪਾਂ, ਕਿਸੇ ਨੂੰ ਪ੍ਰੋਬਲਮ ਨਹੀਂ। ਇੱਧਰ ਬਾਬਾ ਜੀ, ਇੱਧਰ ਗੱਡੀ ਦੇ ਪਿੱਛੇ ਆਓ, ਗੱਡੀ ਦੇ ਪਿੱਛੇ ਆਓ, ਕਿਉਂਕਿ ਸਾਡੇ ਕਰਕੇ ਲੋਕਾਂ ਨੂੰ ਪ੍ਰੋਬਲਮ ਨਾ ਹੋਵੇ।
ਇੱਕ ਇੱਕ ਟਿਊਬ ਲੈ ਲਓ, ਇੱਕ ਇੱਕ।
ਇੱਧਰ ਨਾ। ਟਿਊਬ ਵੀ ਦੇ ਦੇਣੇ ਟਿਊਬਾਂ। ਇਹਦੇ ਬਾਰੇ ਪੁਖਤਾ ਤੌਰ ਤੇ ਕਿਹਾ ਨਹੀਂ ਜਾ ਸਕਦਾ। ਬਾਕੀ ਟੀਮਾਂ, ਲੋਕਾਂ ਦੇ ਹੌਸਲੇ ਸਭ ਚੜ੍ਹਦੀਕਲਾ।
ਪਾਰਟੀ ਕਿੰਨੀ ਜੇ?
ਰੱਤੜ ਛੱਤੜ ਆ ਗਿਆ ਜੀ।
ਨਹੀਂ, ਰੱਤੜ ਛੱਤੜ ਨਹੀਂ ਆ।
ਕਿਹੜਾ ਮਾਡਲ ਆ?
ਉਹ ਪਿਛਲਾ ਪਿੰਡ ਹੈ ਨਾ।
ਕੋਈ ਨਹੀਂ।
ਨਹੀਂ, ਕਹਿੰਦੇ ਸ਼ਾਮ ਦੀ ਇੱਕ ਉਧਰੋਂ ਦੀ ਜਾ ਕੇ
ਸਾਰਾ ਪਾਣੀ ਆ ਗਿਆ।
ਬੱਤੀ ਨੂੰ ਚਾਲੂ ਕਰਨ ਦਾ ਪ੍ਰਬੰਧ ਕੀਤਾ ਜਾ ਰਿਹਾ। ਸਭ ਤੋਂ ਪਹਿਲਾਂ ਤੇ ਲਾਈਟ ਹੀ ਗੁੱਲ ਹੁੰਦੀ ਹੈ ਨਾ।
ਮਾੜੇ ਟਾਈਮ ਦਾ ਪਤਾ ਨਹੀਂ।
ਲਾਂਚ ਦੇਖੋ, ਪਾਣੀ ਉਤਰਨ ਤੋਂ ਬਾਅਦ ਕੀ ਹਾਲਾਤ ਨੇ।
ਲਾਈਟ ਕਿੱਥੋਂ ਛੱਡਣੀ ਸਰ?
ਲਾਈਟ ਉੱਥੋਂ ਫੀਡਰ ਤੋਂ ਹੋ ਗਿਆ ਜੀ, ਟਾਈਮ ਲੱਗਣਾ।
ਮੋਮਬੱਤੀਆਂ ਚਾਹੀਦੀਆਂ? ਮੋਮਬੱਤੀ ਮਾਚਿਸ ਚਾਹੀਦੀ? ਹਾਂਜੀ, ਦੇ ਦਿਓ ਮੋਮਬੱਤੀਆਂ ਤੇ ਮਾਚਿਸ ਦੇ ਦਿਓ।
ਲਓ ਪਾਣੀ ਤੇ ਪੀਓ ਫਿਰ।
ਭੁਲੇਖੇ ਰਹਿ ਗਏ।